ਕੋਲ ਮਿਲ ਗਈ ਸੀ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਤੇ ਬਾਕੀ ਤੁਸੀਂ ਚੰਗੇ ਜੇ, ਤੁਹਾਡਾ ਕਰਕੇ ਵੀ ਚੰਗੀ ਆ।
ਚਲੋ ਭੈਣ ਜੀ, ਵਾਹਿਗੁਰੂ ਦੀ ਮਿਹਰ, ਹਾਏ ਵਾਹਿਗੁਰੂ, ਮੇਰੇ ਮਾਂ ਪਿਓ ਨੂੰ ਮੈਂ ਛੱਡ ਕੇ ਦੂਰ ਜਾਵਾਂ।
ਸਹੀ ਗੱਲ ਵਾ। ਚਲੋ।
ਬਾਕੀ ਰੁਪਿੰਦਰ ਨਾਲ ਤੇ ਲਵਲੀ ਨਾਲ ਬੜਾ ਪਿਆਰ ਜਿਹਦਾ।
ਚਲੋ ਮਹਾਰਾਜ ਇਦਾਂ ਹੀ ਪਿਆਰ ਬਣਾ ਕੇ ਰੱਖੇ ਤੇ ਇੱਥੇ ਨੌਕਰੀ ਮਿਲ ਜਾਏ।
ਅੜ ਗਿਆ।
ਨਹੀਂ ਤੇ ਬੈਟਰੀ ਫਾਰਮਲ ਇਹ ਚੋਂ ਲੱਭਣਾ ਬੜਾ ਛੇਤੀ।
2 1।
ਉਦਾਂ ਭੈਣ ਜੀ, ਅਸੀਂ ਵੀ ਨਾ ਲੱਭਣ ਡਏ ਜੋਤ ਵਾਸਤੇ ਕੋਈ ਚੰਗਾ।
ਉਹ ਤੇ ਗੱਲ ਨਹੀਂ।
2 1।
ਬੜਾ ਪਿਆਰ ਆ ਦੋਵਾਂ ਦਾ ਆਪਸ ਵਿੱਚ।
ਚਲੋ ਠੀਕ ਆ ਭੈਣ ਜੀ, ਵਧੀਆ ਗੱਲ ਆ।
ਮਾਸੀ, ਆ ਮੈਂ ਨਵਾਂ ਸੂਟ ਪਾਇਆ ਅੱਜ।
ਸੌਖੀ ਆ। ਚਲੋ ਜੋਤ ਵਾਸਤੇ ਵੀ ਇਦਾਂ ਲੱਭ ਹੀ ਜਾਣਾ ਵਾ। ਅਸੀਂ ਵੀ ਇਦਾਂ ਨਾ ਜੋਬਨ ਵਾਸਤੇ ਡਏ ਹਾਂ ਲੱਭਣ ਵੀ ਚੱਲ ਕੋਈ ਵਧੀਆ ਕੁੜੀ ਪੜ੍ਹੀ ਲਿਖੀ ਲੱਭ ਜੇ ਤੇ ਵਿਆਹ ਇਹਦਾ ਕਰ ਦਈਏ। ਕੀ ਗੱਲ ਕਰੀਏ?
ਤੇ ਇਹਨਾਂ ਭੈਣ ਜੀ ਨੇ ਕਹਿਣਾ।
2 1।
ਰੁਪਿੰਦਰ ਪੁੱਤ, ਚੁੱਕ ਗਲਾਸ ਤੇ ਚਾਹ ਹੀ ਉੱਥੇ ਪੀਨੇ ਆ।
ਚੁੱਪ ਕਰਕੇ ਬਹਿ ਜਾ, ਜੇ ਕਿਤੇ ਉਹਨਾਂ ਵੇਖ ਲਿਆ ਨਾ ਤੇ ਸੌ ਸੌ ਗੱਲ ਕਰਨੀ ਉਹਨਾਂ ਨੇ। ਤੈਨੂੰ ਪਤਾ ਹੈ ਕਿਹੜੇ ਕੰਮ ਨਹੀਂ ਲਿਆਂਦਾ ਤੈਨੂੰ।
2 1।
ਆ ਵੇਖ ਕਿਦਾਂ ਆਈ ਆ।
2 1।
ਹੈ ਤਾਂ ਹੈ ਜੀ, ਮੈਂ ਕਿਹਾ ਵੇਖੋ ਸੋਫੇ ਕਿੱਡੇ ਸੋਹਣੇ ਆ।
ਜੀ ਤੁਹਾਨੂੰ ਪਤਾ ਹੀ ਆ, ਇੱਕ ਜਣਾ ਘਰ ਵੀ ਚਾਹੀਦਾ ਵਾ। ਸਮਾਂ ਬੜਾ ਮਾੜਾ ਚੱਲਣ ਡਿਆ ਵਾ। ਆਂਢ ਗੁਆਂਢ ਜਦੋਂ ਪਤਾ ਲੱਗ ਜਾਂਦਾ ਵੀ ਸਾਰਾ ਟੱਬਰ ਗਿਆ ਵਾ, ਫਿਰ ਔਖਾ ਹੋ ਜਾਂਦਾ ਵਾ।
ਆਹੋ, ਇਹ ਗੱਲ ਤਾਂ ਹੈ।
2 1।
ਭੈਣ ਜੀ, ਜਦੋਂ ਆਂਢ ਗੁਆਂਢ ਪਤਾ ਲੱਗ ਜਾਂਦਾ ਨਾ, ਕਰ ਲੈਂਦੇ ਨਾ। ਇਹ ਗੱਲ ਕਿੱਥੇ ਐਂਡ ਹੋਈ ਸੀ?
2 1।
ਭੈਣ ਜੀ, ਚਲੋ ਕੋਈ ਗੱਲ ਨਹੀਂ।
ਮੈਂ ਤਾਂ ਸਗੋਂ ਕਹਿੰਦੀ ਆ ਵੀ ਚੱਲ ਕਿਤੇ ਉਹ ਵੀ ਆ ਜਾਂਦਾ, ਸਾਥ ਦੇਣ ਹੀ ਆਉਣਾ ਸੀ, ਕੋਈ ਗੱਲ ਨਹੀਂ, ਫਿਰ ਕੀ ਸੀ।
ਕੋਈ ਗੱਲ ਨਹੀਂ, ਉਹਨਾਂ ਨੂੰ ਫੇਰ ਭੇਜ ਦੂੰਗੀ ਕਿਸੇ ਦਿਨ।
ਭੇਜਿਓ ਤੁਸੀਂ ਕਿਸੇ ਦਿਨ, ਹਨਾ?
ਹਾਂ, ਮੈਂ।
ਉਹ ਮਿਲ ਗਿਲ ਜਾਣਗੇ। ਚਲੋ।
2 1।
ਚਲੋ ਭੈਣ ਜੀ, ਮੈਂ ਰੁਪਿੰਦਰ ਨੂੰ ਭੇਜਨੀ ਆ।
2 1।
ਭੈਣ ਜੀ, ਮੈਂ ਰੁਪਿੰਦਰ ਨੂੰ ਭੇਜਨੀ ਆ, ਤੁਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਮਾਰੋ, ਮੈਂ ਥੋੜਾ ਜਿਹਾ ਵੇਖਣੀ ਰਸੋਈ 'ਚ।
ਠੀਕ ਹੈ ਭੈਣ ਜੀ।
2 1।
ਚੱਲ ਆ ਦੇਖ, ਆਹ ਤੇ ਸੂਟ ਜੋ ਨਵਾਂ ਦਿੱਤਾ ਮੈਂ ਫਿਰ।
ਨਾ।
ਤੇ ਨਾਲੇ ਨਾ ਤੇਰੀ ਸੱਸ ਨਾਲ ਕੀਤੀ ਸੀ ਮੈਂ ਗੱਲ।
ਕੀ ਕਹਿੰਦੇ ਫਿਰ?
ਕਹਿਆ ਵਾ ਨਾ, ਵਾਧੂ ਗੱਲ ਕੋਈ ਨਹੀਂ ਕਰਨੀ। ਤੇ ਇੱਥੇ ਨਹੀਂ ਸ਼ਦਾ ਖੋਲਣ ਲੱਗਾ, ਥੱਲੇ ਬਹਿਣ ਲੱਗਾ ਸੀ। ਉਹ ਜੇ ਨਾ ਦਬਕਾ ਮਾਰਦੀ ਤਾਂ ਉਹਨੇ ਥੱਲੇ ਬਹਿ ਜਾਣਾ ਸੀ।
ਠੀਕ ਹੈ, ਠੀਕ ਹੈ। ਆਹੋ, ਘਰ ਵੀ ਕੋਈ ਨਾ ਕੋਈ ਚਾਹੀਦਾ ਹੀ ਆ।
ਆਹੋ।
ਹਾਂਜੀ।
ਤੇ ਫਿਰ ਮੈਂ ਕਿਹਾ ਵੀ ਤੁਸੀਂ ਰਹੋ ਤੇ ਚੱਲ ਅਸੀਂ ਲੈ ਜਾਂਦੇ ਜੋਬਨ ਨੂੰ ਨਾਲ।
ਮਾਸੀ ਜੀ ਹੁਣੀ ਉੱਧਰ ਬੈਠੇ, ਉਹ ਮਾਸੀ ਕਹਿਤਾ ਸੀ ਮੰਮੀ। ਚਲੋ ਵਧੀਆ।
ਉਹ ਨਹੀਂ, ਅਸੀਂ ਗੱਪਾਂ ਛੱਪਾਂ ਮਾਰਨ।
ਝੋਨੇ ਝਾਨਿਆਂ ਦਾ ਕਿੱਦਾਂ?
ਝੋਨੇ ਠੀਕ ਆ।
ਠੀਕ ਆ। ਆਹੋ, ਮੀਂਹ ਮੂੰਹ ਪੈ ਜਾਂਦਾ, ਉਹਦਾ ਪਾਣੀ ਲਾਉਣ ਦੀ ਲੋੜ ਹੀ ਨਹੀਂ ਹੁਣ।
ਨਹੀਂ ਨਹੀਂ, ਹੁਣ ਤੇ ਲੋੜ ਹੀ ਨਹੀਂ, ਦੂਜੇ ਦਿਨ ਮੀਂਹ ਪਈ ਜਾਂਦਾ।
ਹਾਂਜੀ।
ਤੁਹਾਡੇ ਕਿੱਦਾਂ, BA ਕਰ ਲਈ ਹੈ?
BA ਕਰ ਲਈ ਆ ਉਹਨੇ।
ਅੱਛਾ ਅੱਛਾ।
ਹਾਂਜੀ।
ਠੀਕ ਠੀਕ ਆ। ਤੇ ਅੱਗੇ ਪੜ੍ਹਨ ਡਈ ਹੋਣੀ ਆ ਫਿਰ?
ਹਾਂਜੀ ਹਾਂਜੀ।
ਅੱਛਾ, ਤੇ ਵੇਖਿਆ ਉਹਦੇ ਲਈ ਕੋਈ ਘਰ ਬਾਰ?
ਜਾਣਾ।
ਠੀਕ ਠੀਕ।
ਕੰਮ ਹੀ ਕੋਈ ਜ਼ਰੂਰੀ।
ਤੇ ਰੁਪਿੰਦਰ ਦਾ ਕਿੱਦਾਂ ਸੁਭਾਅ ਦਾ, ਠੀਕ ਠਾਕ ਵਾ?
ਹਾਂਜੀ ਹਾਂਜੀ, ਸੁਭਾਅ ਬੜਾ ਵਧੀਆ।
ਚਲੋ ਵਧੀਆ।
ਹਾਂਜੀ।
1।
ਲਵਲੀ।
1।
ਲਵਲੀ ਪੁੱਤ।
ਹਾਂਜੀ।
ਮੈਨੂੰ ਇਹ ਦੱਸ ਵੀ ਰੁਪਿੰਦਰ ਤੁਹਾਡੇ 'ਚ ਰਚ ਮਿਚ ਗਈ ਹੈ ਨਾ?
ਆਇਓ ਪਿੰਡ, ਮਾਰਿਓ ਫੇਰਾ ਕਿਤੇ।
ਨਹੀਂ ਨਹੀਂ, ਆਵਾਂਗੇ, ਕੋਈ ਗੱਲ ਨਹੀਂ। ਇਹੋ ਕੰਮ ਧੰਦੇ ਡੇ ਹੀ ਕਰਨ।
ਇਹ ਬਾਹਰ ਨਾ ਬੰਬੀ ਬੰਬੀ ਤੇ ਜ਼ਿਆਦਾ ਕੰਮ ਕਰਦਾ ਕਰਦਾ ਨਾ ਕਰ ਕਰ ਕਰਦਾ।
1।
ਭਾਜੀ, ਮਾਰਿਆ ਕਰੋ ਫਿਰ ਤੁਸੀਂ ਵੀ ਕਿਤੇ।
ਹਾਂਜੀ, ਮਾਰਾਂਗੇ, ਕੋਈ ਨਹੀਂ। ਉਹ ਇਦਾਂ ਹੀ ਫਿਰ ਪੈਲੀਆਂ ਚ ਕੱਖ ਕੱਢਦੇ ਰਹੀਦਾ।
ਨਹੀਂ, ਆਵਾਂਗੇ ਵੀ। ਚੰਗਾ ਭਾਈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਰਵਿੰਦਰ।
ਮੁੰਡਾ ਸਿੱਧਾ ਹੀ ਆ।
ਟੀ ਕੋਲ ਮਿਲ ਗਈ ਸੀ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਤੇ ਬਾਕੀ ਤੁਸੀਂ ਚੰਗੇ ਜੇ, ਤੁਹਾਡਾ ਕਰਕੇ ਵੀ ਚੰਗੀ ਆ।
ਚਲੋ ਭੈਣ ਜੀ, ਵਾਹਿਗੁਰੂ ਦੀ ਮਿਹਰ, ਹਾਏ ਵਾਹਿਗੁਰੂ, ਮੇਰੇ ਮਾਂ ਪਿਓ ਨੂੰ ਮੈਂ ਛੱਡ ਕੇ ਦੂਰ ਜਾਵਾਂ।
ਸਹੀ ਗੱਲ ਵਾ, ਚਲੋ।
ਬਾਕੀ ਰੁਪਿੰਦਰ ਨਾਲ ਤੇ ਲਵਲੀ ਨਾਲ ਬੜਾ ਪਿਆਰ ਜਿਹਦਾ।
ਚਲੋ ਮਹਾਰਾਜ ਇਦਾਂ ਹੀ ਪਿਆਰ ਬਣਾ ਕੇ ਰੱਖੇ ਤੇ ਇੱਥੇ ਨੌਕਰੀ ਮਿਲ
ਅੜ ਗਿਆ।
ਮੇਰੇ ਪੈਂਟ ਵੀ ਫਾਰਮਲ ਇਹ ਚੋਂ ਲੱਭਣਾ ਬੜਾ ਛੇਤੀ।
2 1।
ਉਦਾਂ ਭੈਣ ਜੀ, ਅਸੀਂ ਵੀ ਨਾ ਲੱਭਣ ਡਏ ਜੋਤ ਵਾਸਤੇ ਕੋਈ ਚੰਗਾ।
ਉਹ ਤੇ ਗੱਲ ਨਹੀਂ।
2 1।
ਬੜਾ ਪਿਆਰ ਆ ਦੋਵਾਂ ਦਾ ਆਪਸ ਵਿੱਚ।
ਚਲੋ ਠੀਕ ਆ ਭੈਣ ਜੀ, ਵਧੀਆ ਗੱਲ ਆ।
ਮਾਸੀ, ਆ ਮੈਂ ਨਵਾਂ ਸੂਟ ਪਾਇਆ ਅੱਜ।
ਸੌਖੀ ਆ। ਚਲੋ ਜੋਤ ਵਾਸਤੇ ਵੀ ਇਦਾਂ ਲੱਭ ਹੀ ਜਾਣਾ ਵਾ। ਅਸੀਂ ਵੀ ਇਦਾਂ ਨਾ ਜੋਬਨ ਵਾਸਤੇ ਡਏ ਹਾਂ ਲੱਭਣ ਵੀ ਚੱਲ ਕੋਈ ਵਧੀਆ ਕੁੜੀ ਪੜ੍ਹੀ ਲਿਖੀ ਲੱਭ ਜੇ ਤੇ ਵਿਆਹ ਇਹਦਾ ਕਰ ਦਈਏ। ਕੀ ਗੱਲ ਕਰੀਏ?
ਤੇ ਇਹਨਾਂ ਭੈਣ ਜੀ ਨੇ ਕਹਿਣਾ।
2 1।
ਰੁਪਿੰਦਰ ਪੁੱਤ, ਚੁੱਕ ਗਲਾਸ ਤੇ ਚਾਹ ਹੀ ਉੱਥੇ ਪੀਨੇ ਆ।
ਚੁੱਪ ਕਰਕੇ ਬਹਿ ਜਾ, ਜੇ ਕਿਤੇ ਉਹਨਾਂ ਵੇਖ ਲਿਆ ਨਾ ਤੇ ਸੌ ਸੌ ਗੱਲ ਕਰਨੀ ਉਹਨਾਂ ਨੇ। ਤੈਨੂੰ ਪਤਾ ਹੈ ਕਿਹੜੇ ਕੰਮ ਨਹੀਂ ਲਿਆਂਦਾ ਤੈਨੂੰ।
2 1।
ਆ ਵੇਖ ਕਿਦਾਂ ਆਈ ਆ।
2 1।
ਹੈ ਤਾਂ ਹੈ ਜੀ, ਮੈਂ ਹਾਂ ਵੇਖੋ ਸੋਫੇ ਕਿੱਡੇ ਸੋਹਣੇ ਆ।
ਜੀ ਤੁਹਾਨੂੰ ਪਤਾ ਹੀ ਆ, ਇੱਕ ਜਣਾ ਘਰ ਵੀ ਚਾਹੀਦਾ ਵਾ। ਸਮਾਂ ਬੜਾ ਮਾੜਾ ਚੱਲਣ ਡਿਆ ਵਾ। ਆਂਢ ਗੁਆਂਢ ਜਦੋਂ ਪਤਾ ਲੱਗ ਜਾਂਦਾ ਵੀ ਸਾਰਾ ਟੱਬਰ ਗਿਆ ਵਾ, ਫਿਰ ਔਖਾ ਹੋ ਜਾਂਦਾ ਵਾ।
ਆਹੋ, ਇਹ ਗੱਲ ਤਾਂ ਹੈ।
2 1।
ਭੈਣ ਜੀ, ਜਦੋਂ ਆਂਢ ਗੁਆਂਢ ਪਤਾ ਲੱਗ ਜਾਂਦਾ ਨਾ, ਕਰ ਲੈਂਦਾ ਨਾ। ਇਹ ਗੱਲ ਕਿੱਥੇ ਐਂਡ ਹੋਈ ਸੀ?
2 1।
ਭੈਣ ਜੀ, ਚਲੋ ਕੋਈ ਗੱਲ ਨਹੀਂ।
ਮੈਂ ਤਾਂ ਸੋ ਕਹਿੰਦੀ ਆ ਵੀ ਚੱਲ ਕਿਤੇ ਉਹ ਵੀ ਆ ਜਾਂਦਾ, ਸਾਥ ਦੇਣ ਹੀ ਆਉਣਾ ਸੀ, ਕੋਈ ਗੱਲ ਨਹੀਂ, ਫਿਰ ਕੀ ਸੀ।
ਕੋਈ ਗੱਲ ਨਹੀਂ, ਉਹਨਾਂ ਨੂੰ ਫੇਰ ਭੇਜ ਦੂੰਗੀ ਕਿਸੇ ਦਿਨ।
ਭੇਜਿਓ ਤੁਸੀਂ ਕਿਸੇ ਦਿਨ ਹਨਾ, ਉਹ ਮਿਲ ਗਿਲ ਜਾਣਗੇ।
ਹਾਂ, ਜ਼ਰੂਰ ਭੇਜੂੰਗੀ ਮੈਂ।
ਚਲੋ।
2 1।
ਚਲੋ ਭੈਣ ਜੀ, ਮੈਂ ਰੁਪਿੰਦਰ ਨੂੰ ਭੇਜਨੀ ਆ।
2 1।
ਭੈਣ ਜੀ, ਮੈਂ ਰੁਪਿੰਦਰ ਨੂੰ ਭੇਜਨੀ ਆ, ਤੁਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਮਾਰੋ, ਮੈਂ ਥੋੜਾ ਜਿਹਾ ਵੇਖਣੀ ਰਸੋਈ 'ਚ।
ਠੀਕ ਹੈ ਭੈਣ ਜੀ।
2 1।
ਚੱਲ ਆ ਦੇਖ, ਆਹ ਤੇ ਸੂਟ ਜੋ ਨਵਾਂ ਦਿੱਤਾ ਮੈਂ ਫਿਰ।
ਨਾ।
ਤੇ ਨਾਲੇ ਨਾ ਤੇਰੀ ਸੱਸ ਨਾਲ ਕੀਤੀ ਸੀ ਮੈਂ ਗੱਲ।
ਕੀ ਕਹਿੰਦੇ ਫਿਰ?
ਕਿਹਾ ਵਾ ਨਾ ਵਾਧੂ ਗੱਲ ਕੋਈ ਨਹੀਂ ਕਰਨੀ। ਤੇ ਇੱਥੇ ਨਹੀਂ ਸ਼ਦਾ ਖੋਲਣ ਲੱਗਾ, ਥੱਲੇ ਬਹਿਣ ਲੱਗਾ ਸੀ। ਉਹ ਜੇ ਨਾ ਦਬਕਾ ਮਾਰਦੀ ਤਾਂ ਉਹਨੇ ਥੱਲੇ ਬਹਿ ਜਾਣਾ ਸੀ।
ਠੀਕ ਹੈ, ਠੀਕ ਹੈ। ਆਹੋ, ਘਰ ਵੀ ਕੋਈ ਨਾ ਕੋਈ ਚਾਹੀਦਾ ਹੀ ਆ।
ਆਹੋ।
ਹਾਂਜੀ।
ਤੇ ਫਿਰ ਮੈਂ ਕਿਹਾ ਵੀ ਤੁਸੀਂ ਰਹੋ ਤੇ ਚੱਲ ਅਸੀਂ ਲੈ ਆਈਨੇ ਜੋਬਨ ਨੂੰ ਨਾਲ।
ਮਾਸੀ ਜੀ ਹੁਣੀ ਉੱਧਰ ਬੈਠੇ? ਉਹ ਮਾਸੀ ਕਹਿਤਾ ਸੀ ਮੰਮੀ। ਚਲੋ ਵਧੀਆ।
ਉਹ ਨਹੀਂ, ਅਸੀਂ ਗੱਪਾਂ ਛੱਪਾਂ ਮਾਰਨ।
ਝੋਨੇ ਝਾਨਿਆਂ ਦਾ ਕਿੱਦਾਂ?
ਝੋਨੇ ਠੀਕ ਆ।
ਠੀਕ ਆ। ਆਹੋ, ਮੀਂਹ ਮੂੰਹ ਪੈ ਜਾਂਦਾ, ਉਹਦਾ ਪਾਣੀ ਲਾਉਣ ਦੀ ਲੋੜ ਹੀ ਨਹੀਂ ਹੁਣ।
ਨਹੀਂ ਨਹੀਂ, ਹੁਣ ਤੇ ਲੋੜ ਹੀ ਨਹੀਂ, ਦੂਜੇ ਦਿਨ ਮੀਂਹ ਪਈ ਜਾਂਦਾ।
ਹਾਂਜੀ।
ਤੁਹਾਡੇ ਕਿੱਦਾਂ, ਬੀਏ ਕਰ ਲਈ ਹੈ?
ਬੀਏ ਕਰ ਲਈ ਆ ਉਹਨੇ।
ਅੱਛਾ ਅੱਛਾ।
ਹਾਂਜੀ।
ਠੀਕ ਠੀਕ ਆ। ਤੇ ਅੱਗੇ ਪੜ੍ਹਨ ਡਈ ਹੋਣੀ ਆ ਫਿਰ?
ਹਾਂਜੀ ਹਾਂਜੀ।
ਅੱਛਾ।
ਤੇ ਵੇਖਿਆ ਉਹਲੀ ਕੋਈ ਘਰ ਬਾਹਰ?
ਜਾਣਾ।
ਠੀਕ ਠੀਕ।
ਕੰਮ ਹੀ ਕੋਈ ਜ਼ਰੂਰੀ।
ਤੇ ਰੁਪਿੰਦਰ ਦਾ ਕਿਦਾਂ ਸੁਭਾਅ ਦਾ, ਠੀਕ ਠਾਕ ਵਾ?
ਹਾਂਜੀ ਹਾਂਜੀ, ਸੁਭਾਅ ਬੜਾ ਵਧੀਆ।
ਚਲੋ ਵਧੀਆ।
ਹਾਂਜੀ।
1
ਲਵਲੀ।
1।
ਲਵਲੀ ਪੁੱਤ।
ਹਾਂਜੀ।
ਮੈਨੂੰ ਇਹ ਦੱਸ ਵੀ ਰੁਪਿੰਦਰ ਤੁਹਾਡੇ ਚ ਰਚ ਮਿਚ ਗਈ ਹੈ ਨਾ?
ਆਇਓ ਪਿੰਡ, ਮਾਰਿਓ ਫੇਰ ਕਿਤੇ।
ਨਹੀਂ ਨਹੀਂ, ਆਵਾਂਗੇ, ਕੋਈ ਗੱਲ ਨਹੀਂ। ਇਹੋ ਕੰਮ ਧੰਦੇ ਡੇ ਹੀ ਕਰਨ।
ਇਹ ਬਾਹਰ ਨਾ ਬੰਬੀ ਬੰਬੀ ਤੇ ਜ਼ਿਆਦਾ ਕੰਮ ਕਰਦਾ ਕਰਦਾ ਨਾ ਕਰ ਕਰ ਕਰਦਾ।
1।
ਭਾਜੀ ਮਾਰਿਆ ਕਰੋ ਫਿਰ ਤੁਸੀਂ ਵੀ ਕਿਤੇ।
ਹਾਂਜੀ, ਮਾਰਾਂਗੇ, ਕੋਈ ਨਹੀਂ।
ਹੂੰ।
ਉਹ ਇਦਾਂ ਹੀ ਫਿਰ ਪੈਲੀਆਂ ਚ ਕੱਖ ਕੱਢਦੇ ਰਹੀਦਾ।
ਨਹੀਂ ਆਵਾਂਗੇ ਵੀ। ਚੰਗਾ ਭਾਈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਰੁਪਿੰਦਰ, ਠੀਕ ਠੀਕ ਹੈ।
ਮੁੰਡਾ ਸਿੱਧਾ ਹੀ ਆ।
ਟੀ ਕੋਲ ਮਿਲ ਗਈ ਸੀ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਤੇ ਬਾਕੀ ਤੁਸੀਂ ਚੰਗੇ ਜੇ, ਤੁਹਾਡਾ ਕਰਕੇ ਵੀ ਚੰਗੀ ਆ।
ਚਲੋ ਭੈਣ ਜੀ, ਵਾਹਿਗੁਰੂ ਦੀ ਮਿਹਰ, ਹਾਏ ਵਾਹਿਗੁਰੂ, ਮੇਰੇ ਮਾਂ ਪਿਓ ਨੂੰ ਮੈਂ ਛੱਡ ਕੇ ਦੂਰ ਜਾਵਾਂ।
ਸਹੀ ਗੱਲ ਵਾ। ਚਲੋ।
ਬਾਕੀ ਰੁਪਿੰਦਰ ਨਾਲ ਤੇ ਲਵਲੀ ਨਾਲ ਬੜਾ ਪਿਆਰ ਜਿਹਦਾ।
ਚਲੋ ਮਹਾਰਾਜ ਇਦਾਂ ਹੀ ਪਿਆਰ ਬਣਾ ਕੇ ਰੱਖੇ ਤੇ ਇੱਥੇ ਨੌਕਰੀ ਮਿਲ
ਅੜ ਗਿਆ
ਮੇਰੇ ਪੈਂਟ ਵੀ ਫਾਰਮਲ ਇਹ ਚੋਂ ਲੱਭਣਾ ਬੜਾ ਛੇਤੀ ਕਰੋ।
2 1।
ਉਦਾਂ ਭੈਣ ਜੀ, ਅਸੀਂ ਵੀ ਨਾ ਲੱਭਣ ਡਏ ਜੋਤ ਵਾਸਤੇ ਕੋਈ ਚੰਗਾ।
ਉਹ ਤੇ ਗੱਲ ਨਹੀਂ।
2 1।
ਬੜਾ ਪਿਆਰ ਆ ਦੋਵਾਂ ਦਾ ਆਪਸ ਵਿੱਚ।
ਚਲੋ ਠੀਕ ਆ ਭੈਣ ਜੀ, ਵਧੀਆ ਗੱਲ ਆ।
ਮਾਸੀ ਆ ਮੈਂ ਨਵਾਂ ਸੂਟ ਪਾਇਆ ਅੱਜ।
ਸੌਖੀ ਆ। ਚਲੋ ਜੋਤ ਵਾਸਤੇ ਵੀ ਇਦਾਂ ਲੱਭ ਹੀ ਜਾਣਾ ਵਾ। ਅਸੀਂ ਵੀ ਇਦਾਂ ਨਾ ਜੋਬਨ ਵਾਸਤੇ ਡਏ ਹਾਂ ਲੱਭਣ ਵੀ ਚੱਲ ਕੋਈ ਵਧੀਆ ਕੁੜੀ ਪੜ੍ਹੀ ਲਿਖੀ ਲੱਭ ਜੇ ਤੇ ਵਿਆਹ ਇਹਦਾ ਕਰ ਦਈਏ। ਕੀ ਗੱਲ ਕਰੀਏ?
ਤੇ ਇਹਨਾਂ ਭੈਣ ਜੀ ਨੇ ਕਹਿਣਾ।
2 1।
ਰੁਪਿੰਦਰ ਪੁੱਤ, ਚੁੱਕ ਗਲਾਸ ਤੇ ਚਾਹ ਹੀ ਉੱਥੇ ਪੀਨੇ ਆ।
ਚੁੱਪ ਕਰਕੇ ਬਹਿ ਜਾ, ਜੇ ਕਿਤੇ ਉਹਨਾਂ ਵੇਖ ਲਿਆ ਨਾ ਤੇ ਸੌ ਸੌ ਗੱਲ ਕਰਨੀ ਉਹਨਾਂ ਨੇ। ਤੈਨੂੰ ਪਤਾ ਹੈ ਕਿਹੜੇ ਕੰਮ ਨਹੀਂ ਲਿਆਂਦਾ ਤੈਨੂੰ।
2 1।
ਆ ਵੇਖ ਕਿਦਾਂ ਆਈ ਆ।
2 1।